ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ gillz mentor ਈ ਲਰਨਿੰਗ ਤੇ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਗੱਲ ਅੱਜ ਹੈ ਇਕੱਤੀ ਜੁਲਾਈ ਤੇ ਗੱਲ ਕਰਦੇ ਹਾਂ ਸ਼ਹੀਦ ਊਧਮ ਸਿੰਘ ਜੀ ਦੀ। ਇਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ ਸੰਗਰੂਰ ਸ਼ਹਿਰ ਦੇ ਵਿੱਚ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਮ ਟਹਿਲ ਸਿੰਘ ਅਤੇ ਮਾਤਾ ਦਾ ਨਾਮ ਨਾਰਾਇਣ ਕੌਰ ਸੀ। ਉੱਨੀ ਸੌ ਇੱਕ ਦੇ ਵਿੱਚ ਇਹਨਾਂ ਦੇ ਮਾਤਾ ਜੀ ਦੀ ਮ੍ਰਿਤੂ ਹੋ ਗਈ ਸੀ ਤੇ ਉੱਨੀ ਸੌ ਸੱਤ ਦੇ ਵਿੱਚ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ ਤੇ ਉੱਨੀ ਸੌ ਸਤਾਰਾਂ ਦੇ ਵਿੱਚ ਇਹਨਾਂ ਦੇ ਇੱਕ ਵੱਡਾ ਭਾਈ ਸੀ ਜਿਨ੍ਹਾਂ ਦਾ ਨਾਮ ਸਾਧੂ ਸੀ, ਸੋ ਉਹਨਾਂ ਦੀ ਮੌਤ ਹੋ ਗਈ ਸੀ। ਤੇ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਇਹਨਾਂ ਨੂੰ ਅਤੇ ਇਹਨਾਂ ਦੇ ਜਿਹੜੇ ਵੱਡੇ ਭਾਈ ਨੇ, ਇਹਨਾਂ ਨੂੰ ਸੈਂਟਰਲ ਖਾਲਸਾ ਔਰਫਨੇਜ ਦੇ ਵਿੱਚ ਜਿਹੜੇ ਹੈ ਰੱਖਿਆ ਗਿਆ ਸੀ ਤੇ ਇਨ ਉੱਥੇ ਹੀ ਇਹਨਾਂ ਦਾ ਨਾਮ ਸ਼ੇਰ ਸਿੰਘ ਤੋਂ ਊਧਮ ਸਿੰਘ ਹੋ ਗਿਆ ਅਤੇ ਸਾਧੂ ਜੀ ਦਾ ਨਾਮ ਮੁਕਤਾ ਰੱਖਿਆ ਗਿਆ ਸੀ। ਗੱਲ ਕਰਦੇ ਹਾਂ, ਇਹਨਾਂ ਨੇ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਵੀ ਹਿੱਸਾ ਲਿਆ ਸੀ। ਇਹਨਾਂ ਨੇ ਗਦਰ ਪਾਰਟੀ ਨੂੰ ਜੁਆਇਨ ਕੀਤਾ ਸੀ ਤੇ ਇਹ ਯੁਗਾਂਡਾ ਦੇ ਵਿੱਚ ਵੀ ਇਹਨਾਂ ਨੇ ਰੇਲਵੇ ਲਾਈਨਸ ਦੇ ਵਿੱਚ ਵੀ ਕੰਮ ਕੀਤਾ ਸੀ। ਉੱਨੀ ਸੌ ਚੌਵੀ ਨੂੰ ਇਹ ਮੈਕਸੀਕੋ ਯੂ ਐਸ ਦੇ ਵਿੱਚ ਚਲੇ ਗਏ ਸਨ ਤੇ ਆਪਣਾ ਉੱਥੇ ਹੀ ਇਹਨਾਂ ਨੇ ਦੋ ਹਾਲੀਵੁੱਡ ਮੂਵੀਜ਼ ਦੇ ਵਿੱਚ ਕੰਮ ਵੀ ਕੀਤਾ ਹੈ। ਇੱਕ ਐਕਸਟਰਾ ਦਾ ਰੋਲ ਕੀਤਾ ਹੈ, ਪਹਿਲੀ ਹੈ ਐਲੀਫੈਂਟ ਬॉय ਤੇ ਦੂਸਰੀ ਹੈ ਦਾ ਫੋਰ ਫੈਦਰਸ। ਇਹਨਾਂ ਨੇ ਆਜ਼ਾਦ ਪਾਰਟੀ ਦੀ ਵੀ ਸਥਾਪਨਾ ਕੀਤੀ ਹੈ ਤੇ ਵੀਹ ਅਗਸਤ ਉੱਨੀ ਸੌ ਸਤਾਈ ਨੂੰ ਇਹ ਆਰਮਸ ਐਕਟ ਦੇ ਤਹਿਤ ਇਹਨਾਂ ਨੂੰ ਜੋ ਹੈ ਪੰਜ ਸਾਲ ਦੀ ਸਜ਼ਾ ਹੋਈ ਸੀ। ਉੱਥੇ ਹੀ ਇਹ ਸ਼ਹੀਦ ਭਗਤ ਸਿੰਘ ਜੀ ਨੂੰ ਮਿਲੇ ਸੀ ਅਤੇ ਉਹਨਾਂ ਨੂੰ ਹੀ ਆਪਣਾ ਇਹਨਾਂ ਨੇ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ ਸੀ। ਸੋ ਗੱਲ ਕਰਦੇ ਹਾਂ ਤੇਰਾਂ ਮਾਰਚ ਉੱਨੀ ਸੌ ਚਾਲੀ ਦੀ। ਇਹਨਾਂ ਨੇ ਜਲਿਆਂਵਾਲੇ ਬਾਗ ਹੱਤਿਆਕਾਂਡ ਦੇ ਜਿਹੜੇ ਦੋਸ਼ੀ ਸਨ ਮਾਈਕਲ ਅਡਵਾਇਰ ਨੂੰ ਕੈਕਸਟਨ ਹੋਲ ਦੇ ਵਿੱਚ ਜੋ ਹੈ ਗੋਲੀ ਮਾਰ ਕੇ ਉਸ ਦੀ ਹੱਤਿਆ ਕੀਤੀ ਸੀ, ਜਿਸ ਕਰਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਹਨਾਂ ਨੂੰ ਪੈਂਟੇਵਲੇ ਜੇਲ੍ਹ ਦੇ ਵਿੱਚ ਜੋ ਹੈ ਲੰਡਨ ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤੇ ਦੋ ਅਗਸਤ ਉੱਨੀ ਸੌ ਚੁਹੱਤਰ ਨੂੰ ਇਹਨਾਂ ਦੇ ਜਿਹੜੇ ਅਵਸ਼ੇਸ਼ ਨੇ ਸਰੀਰ ਦੇ, ਉਹਨਾਂ ਨੂੰ ਪੰਜਾਬ ਵਾਪਿਸ ਲੈ ਕੇ ਆਇਆ ਗਿਆ ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਇਹਨੂੰ ਜੋ ਹੈ ਅਲੱਗ-ਅਲੱਗ ਧਰਮ ਦੇ ਹਿਸਾਬ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਕਿਉਂਕਿ ਇਹਨਾਂ ਨੇ ਆਪਣਾ ਜੋ ਨਾਮ ਹੈ ਮੁਹੰਮਦ ਰਾਮ ਸਿੰਘ ਆਜ਼ਾਦ ਦੱਸਿਆ ਸੀ। ਸੋ ਹਰ ਧਰਮ ਦੀ ਬਰਾਬਰਤਾ ਲਈ ਇਹਨਾਂ ਨੇ ਇਹਨਾਂ ਦਾ ਜੋ ਸੰਸਕਾਰ ਹੈ ਅਲੱਗ-ਅਲੱਗ ਧਰਮ ਦੇ ਹੀ ਅਕੋਰਡਿੰਗ ਕੀਤਾ ਗਿਆ ਸੀ। ਸੋ ਇਹੋ ਜਿਹੀ ਹੋਰ ਜਾਣਕਾਰੀ ਲਈ ਤੁਸੀਂ gillz mentor ਈ ਲਰਨਿੰਗ ਦੀ YouTube ਨੂੰ ਫੋਲੋ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ ਤੇ ਲਾਈਕ ਕਰਨਾ ਹੈ। ਧੰਨਵਾਦ।